ਜਦੋਂ ਅਸੀਂ ਅੰਦਰ ਡਾਕਟਰ ਸਾਹਿਬ ਦਾ ਵਰਸ਼ਨ ਲੈਣ ਗਏ, ਡਾਕਟਰ ਸਾਹਿਬ ਨੂੰ ਬੇਨਤੀ ਕੀਤੀ ਕਿ ਡਾਕਟਰ ਸਾਹਿਬ, ਕਾਰਨ ਕੀ ਹੋਇਆ, ਕਿਉਂ ਉਹਦੀ ਮੌਤ ਹੋ ਗਈ? ਕਹਿੰਦੇ ਜੀ ਸਾਨੂੰ ਤਾਂ ਪਤਾ ਨਹੀਂ, ਹਾਰਟ ਅਟੈਕ ਨਾਲ ਹੋ ਗਈ ਹੋਣੀ ਹੈ।
ਮਾਤਾ ਦੀ ਡੈਥ ਹੋਈ ਹੈ, ਅਸੀਂ ਕਿਹੜਾ ਡਿਨਾਈ ਕਰਦੇ ਪਏ ਹਾਂ, ਡੈਥ ਤਾਂ ਹੋਈ ਹੈ।
ਹਾਂਜੀ।
ਆਰੋਪ ਲਗਾ ਰਹੇ ਅਣਗਹਿਲੀ ਨਾਲ ਮਰੇ ਨੇ।
ਉਹ ਤਾਂ ਦੇਖੋ, ਜਿੱਥੇ ਵੀ ਪੇਸ਼ੈਂਟ ਦੀ ਡੈਥ ਹੋ ਗਈ ਤਾਂ ਇੱਕੋ ਹੀ ਆਰੋਪ ਹੀ ਹੁੰਦਾ ਕਿ ਅਣਗਹਿਲੀ ਹੈ।
ਡਾਕਟਰਾਂ ਦਾ ਕੰਮ ਹੁੰਦਾ ਜਦੋਂ ਕੋਈ ਪੇਸ਼ੈਂਟ ਅਸੀਂ ਐਡਮਿਟ ਕਰਦੇ ਆ, ਉਹਦਾ ਬੀਪੀ ਚੈੱਕ ਕਰਨਾ, ਉਹਦੀ ਸ਼ੂਗਰ ਚੈੱਕ ਕਰਨਾ, ਉਹਦਾ ਬਲੱਡ ਟੈਸਟ ਕਰਨਾ, ਉਹਨੂੰ ਕੋਈ ਦਿੱਕਤ ਪਰੇਸ਼ਾਨੀ ਤਾਂ ਨਹੀਂ ਹੈ, ਤਦ ਆਪਰੇਸ਼ਨ ਕਰਦੇ ਆ। ਲੇਕਿਨ ਇਹਨਾਂ ਦੀ ਅਣਗਹਿਲੀ ਕਰਕੇ ਅੱਜ ਇਸ ਬੱਚੇ ਦੀ ਮਾਂ ਇਸ ਦੁਨੀਆ ਤੇ ਨਹੀਂ ਰਹੀ।
ਉਹ ਕਹਿੰਦੇ ਸਵੇਰੇ ਸਾਢੇ ਚਾਰ ਵਜੇ ਅਸੀਂ ਡਾਕਟਰ ਤੇ ਨਰਸ ਨੂੰ ਬੁਲਾਇਆ ਸੀ, ਕੋਈ ਆਇਆ ਨਹੀਂ ਦੇਖਣ ਚੈੱਕ ਕਰਨ।
ਨਹੀਂ ਨਹੀਂ ਗਏ ਆ, ਅਸੀਂ ਕੋਈ ਗੱਲ ਨਹੀਂ, ਤੇਰਾ ਸਾਰੀ ਰਾਤ ਚੱਕਰ ਮਾਰੇ, ਸਾਢੇ ਦਸ ਤਾਂ ਮੈਂ ਵੀ ਸ਼ਾਮ ਨੂੰ ਦੇਖ ਕੇ ਗਿਆ।
ਭਾਜੀ, ਕੀ ਨਾਮ ਹੈ, ਕਿੱਥੇ ਰਹਿੰਦੇ ਹੋ, ਕੀ ਮਾਮਲਾ ਜੀ, ਕੀ ਨਾਮ ਹੈ?
ਮੈਂ ਸਭ ਤੋਂ ਪਹਿਲੇ ਲੁਧਿਆਣਾ ਦਾ ਇੱਕ ਜ਼ਿੰਮੇਵਾਰ ਨਾਗਰਿਕ ਹਾਂ। ਉਸ ਤੋਂ ਬਾਅਦ ਮੈਂ ਭਾਰਤੀ ਜਨਤਾ ਪਾਰਟੀ ਪੰਜਾਬ ਦਾ ਯੂਥ ਦਾ ਪ੍ਰਵਕਤਾ ਵਾਂ। ਜਦੋਂ ਮੈਨੂੰ ਇੱਕ ਭਾਈ ਸਾਹਿਬ ਦਾ ਫੋਨ ਆਇਆ ਕਿ ਸਾਡੇ ਕੋਲ ਇੱਕ ਕਰਮਚਾਰੀ ਕੰਮ ਕਰਦਾ ਹੈ, ਜਿਨੇ ਆਪਣੀ ਮਾਂ ਦਾ ਪੱਥਰੀ ਦਾ ਉਹ ਇਲਾਜ ਕਰਾਉਣ ਵਾਸਤੇ ਕੱਲ ਇੱਥੇ ਆਪਣੀ ਮਦਰ ਐਡਮਿਟ ਕਰਾਈ ਕਿ ਪੱਥਰੀ ਦਾ ਇਲਾਜ ਹੋ ਸਕੇ। ਇਹਨਾਂ ਨੇ ਡਾਕਟਰਾਂ ਨੇ ਉਹਨੂੰ ਆਸ਼ਵਾਸਨ ਦਿੱਤਾ ਕਿ ਇੱਥੇ ਅਸੀਂ ਇੱਕ ਦੋ ਦਿਨ ਐਡਮਿਟ ਕਰਾਂਗੇ, ਪੱਥਰੀ ਦਾ ਪਿੱਤਾ ਜਿਹੜਾ ਪੱਥਰੀ ਜਿੱਥੇ ਫਸੀ ਹੋਈ ਆ, ਅਸੀਂ ਪਿੱਤਾ ਕੱਢ ਦਾਂਗੇ, ਤੁਹਾਡੀ ਮਾਂ ਜਲਦ ਤੋਂ ਜਲਦ ਇੱਥੋਂ ਰੈਫਰ ਕਰ ਛੁੱਟੀ ਕਰ ਦਾਂਗੇ। ਉਸ ਤੋਂ ਬਾਅਦ ਰਾਤ ਨੂੰ ਬਾਰਾਂ ਵਜੇ ਡਾਕਟਰ ਚੈੱਕ ਕਰਕੇ ਗਏ ਕਿ ਇਹ ਤੁਹਾਡੀ ਮਦਰ ਸਭ ਠੀਕ ਹੈ, ਪੈਂਤੀ ਹਜ਼ਾਰ ਰੁਪਇਆ ਲੱਗੇਗਾ। ਇਹਨਾਂ ਨੇ ਇਮੀਡੀਏਟਲੀ ਦਸ ਹਜ਼ਾਰ ਰੁਪਇਆ ਜਮ੍ਹਾਂ ਕਰਵਾ ਦਿੱਤਾ। ਇਹਨਾਂ ਨੇ ਜਦੋਂ ਦਸ ਹਜ਼ਾਰ ਰੁਪਇਆ ਜਮ੍ਹਾਂ ਕਰਵਾਇਆ ਤੇ ਇਹਨਾਂ ਨੇ ਕਿਹਾ ਕਿ ਪੱਚੀ ਹਜ਼ਾਰ ਹੋਰ ਲੈ ਕੇ ਆਓ, ਤੁਹਾਡੀ ਮਾਂ ਦਾ ਆਪਰੇਸ਼ਨ ਫਿਰ ਹੋਏਗਾ। ਚਲੋ ਇਹਨਾਂ ਨੇ ਆਪਰੇਸ਼ਨ ਕਰ ਦਿੱਤਾ, ਉਹਨਾਂ ਨੇ ਪੈਸੇ ਕੁਝ ਜਮ੍ਹਾਂ ਕਰਵਾਏ। ਉਸ ਤੋਂ ਬਾਅਦ ਕੀ ਹੋਇਆ, ਰਾਤੀ ਦੋ ਵਜੇ ਇਹਨਾਂ ਦੀ ਨਰਸ ਚੈੱਕ ਕਰਨ ਆਈ ਕਿ ਸਭ ਠੀਕ ਹੈ, ਕੋਈ ਦਿੱਕਤ ਪਰੇਸ਼ਾਨੀ ਨਹੀਂ ਹੈ। ਚਾਰ ਵਜੇ ਡਾਕਟਰਾਂ ਦਾ ਕੰਮ ਹੁੰਦਾ ਜਦੋਂ ਕੋਈ ਪੇਸ਼ੈਂਟ ਅਸੀਂ ਐਡਮਿਟ ਕਰਦੇ ਆ, ਉਹਦਾ ਬੀਪੀ ਚੈੱਕ ਕਰਨਾ, ਉਹਦੀ ਸ਼ੂਗਰ ਚੈੱਕ ਕਰਨਾ, ਉਹਦਾ ਬਲੱਡ ਟੈਸਟ ਕਰਨਾ, ਉਹਨੂੰ ਕੋਈ ਦਿੱਕਤ ਪਰੇਸ਼ਾਨੀ ਤਾਂ ਨਹੀਂ ਹੈ, ਤਦ ਆਪਰੇਸ਼ਨ ਕਰਦੇ ਆ। ਲੇਕਿਨ ਇਹਨਾਂ ਦੀ ਅਣਗਹਿਲੀ ਕਰਕੇ ਅੱਜ ਇਸ ਬੱਚੇ ਦੀ ਮਾਂ ਇਸ ਦੁਨੀਆ ਤੇ ਨਹੀਂ ਰਹੀ, ਜੋ ਕਿ ਬੜੀ ਹੀ ਮੰਦਭਾਗੀ ਘਟਨਾ ਹੈ। ਮੈਂ ਇਹਦੀ ਸਖਤ ਸ਼ਬਦਾਂ ਦੇ ਵਿੱਚ ਨਿੰਦਾ ਕਰਦਾ ਤੇ ਪ੍ਰਸ਼ਾਸਨ ਨੂੰ ਤੇ ਲੁਧਿਆਣੇ ਦੇ ਡੀਸੀ ਸਾਹਿਬ ਨੂੰ ਔਰ ਪੁਲਿਸ ਕਮਿਸ਼ਨਰ ਸਾਹਿਬ ਨੂੰ ਬੇਨਤੀ ਕਰਦਾ, ਇਹ ਡਾਕਟਰ ਸਾਹਿਬ ਤੇ ਜਿਹੜੀ ਬਣਦੀ ਕਾਰਵਾਈ ਹੈ ਜਲਦ ਤੋਂ ਜਲਦ ਕੀਤੀ ਜਾਵੇ। ਤੇ ਜਦੋਂ ਚਾਰ ਵਜੇ ਰਾਤੀ ਇਹਦੀ ਮਦਰ ਦੀ ਡੈਥ ਹੋਈ ਤੇ ਮੁੰਡੇ ਨੇ ਆਪਣੀ ਮਦਰ ਨੂੰ ਇਹ ਹੱਥ ਲਾਇਆ ਤੇ ਉਹਦਾ ਸਰੀਰ ਠੰਡਾ ਹੋ ਚੁੱਕਾ ਸੀ। ਤੇ ਜਦੋਂ ਸਰੀਰ ਠੰਡਾ ਹੋ ਗਿਆ, ਇਹਨੇ ਜਾ ਕੇ ਨਰਸ ਨੂੰ ਉਠਾਇਆ। ਨਰਸਾਂ, ਡਾਕਟਰ, ਸਟਾਫ ਸਭ ਸੁੱਤੇ ਪਏ ਸੀਗੇ। ਤੇ ਜਦੋਂ ਸੌਣ ਦੇ ਬਾਵਜੂਦ ਇਹਨਾਂ ਨੇ ਕਿਹਾ ਕਿ ਮੇਰੀ ਮਾਂ ਨੂੰ ਦੇਖੋ, ਮੈਨੂੰ ਲੱਗਦਾ ਮੇਰੀ ਮਾਂ ਨੂੰ ਕੁਝ ਹੋ ਗਿਆ। ਲੇਕਿਨ ਇਹਨਾਂ ਨੇ ਕਹਿੰਦੇ ਕੋਈ ਗੱਲ ਨਹੀਂ, ਦੇਖਤੇ ਹੈ, ਦਿਖਾਤੇ ਹੈ, ਕਰਤੇ ਹੈ, ਕਰਾਤੇ ਹੈ। ਉਸ ਤੋਂ ਬਾਅਦ ਇਹਨਾਂ ਨੇ ਡਾਕਟਰ ਬੁਲਾਇਆ, ਕਹਿੰਦੇ ਜੀ ਇਨ ਹਮਕੋ ਲੱਗਤਾ ਹੈ ਇਨਕੋ ਹਾਰਟ ਅਟੈਕ ਹੋ ਗਿਆ। ਇੱਦਾਂ ਕਿੱਦਾਂ ਹਾਰਟ ਅਟੈਕ ਹੋ ਗਿਆ? ਇੱਕ ਬੰਦਾ ਆਪਣੀ ਮਦਰ ਨੂੰ ਇਲਾਜ ਕਰਾਉਣ ਵਾਸਤੇ ਇੱਥੇ ਹਸਪੀਟਲ ਭੇਜਦਾ ਪਿਆ ਤੇ ਇਹ ਗੱਲ ਕਹਿ ਰਿਹਾ ਕਿ ਹਾਂ ਵੀ ਮੇਰੀ ਮਾਂ ਦਾ ਪੱਥਰੀ ਦਾ ਆਪਰੇਸ਼ਨ ਕਰ ਦਿਓ। ਤੇ ਇਹਨਾਂ ਨੇ ਸਿਰਫ ਇੱਕ ਪ੍ਰਵਾਸੀ ਆ ਦੇ ਮਗਰ ਕੋਈ ਖੜੂਗਾ ਨਹੀਂ, ਇਹਨਾਂ ਨੇ ਉਹਨਾਂ ਦੀ ਜਿੰਦੀ ਜਾਗਦੀ ਮਾਂ ਮਾਰ ਦਿੱਤੀ। ਮੈਂ ਪ੍ਰਸ਼ਾਸਨ ਨੂੰ ਕਹਿਣਾ ਚਾਹੁੰਦਾ, ਇਹ ਡਾਕਟਰ ਸਾਹਿਬ ਤੇ ਜਿਹੜੀ ਬਣਦੀ ਕਾਰਵਾਈ ਹੈ ਉਹ ਜਲਦ ਤੋਂ ਜਲਦ ਕੀਤੀ ਜਾਵੇ।
ਦੁਨੀਆ ਦੇ ਵਿੱਚ ਪੈਸਾ, ਧਨ, ਦੌਲਤ, ਸ਼ੋਹਰਤ, ਅਹੁਦੇ ਸਭ ਕੁਝ ਵਾਪਸ ਆ ਸਕਦੇ ਆ, ਲੇਕਿਨ ਜਦੋਂ ਇਸ ਕਿਸੇ ਪਰਿਵਾਰ ਦਾ ਜੀ ਜਾਂਦਾ, ਉਹ ਕਦੀ ਵਾਪਸ ਨਹੀਂ ਆਉਂਦਾ। ਪਹਿਲੇ ਵੀ ਇੱਕ ਮਾਮਲਾ ਆਇਆ ਸੀ, ਇਹਨਾਂ ਨੇ ਇਦਾਂ ਹੀ ਬਿਹਾਰ ਦਾ ਇੱਕ ਨੌਜਵਾਨ ਸੀ, ਉਹਨੂੰ ਇਦਾਂ ਹੀ ਕੋਈ ਗਲਤ ਟੀਕਾ ਲਗਾ ਕੇ ਉਦੋਂ ਡੈਥ ਹੋ ਗਈ। ਮੈਨੂੰ ਨਹੀਂ ਪਤਾ, ਮੈਂ ਪਿਛਲੀ ਗੱਲਾਂ 'ਚ ਨਹੀਂ ਜਾਣਾ ਚਾਹੁੰਦਾ, ਮੈਂ ਤਾਂ ਵਰਤਮਾਨ 'ਚ ਜਿੰਨਾ ਵਰਤਮਾਨ ਦੀ ਗੱਲ ਕਰਦਾ। ਇਹਨਾਂ ਨੇ ਇਦਾਂ ਦਾ ਘਿਨਾਉਣਾ ਕੰਮ ਕਿਉਂ ਕੀਤਾ? ਜਦੋਂ ਅਸੀਂ ਅੰਦਰ ਡਾਕਟਰ ਸਾਹਿਬ ਦਾ ਵਰਸ਼ਨ ਲੈਣ ਗਏ, ਡਾਕਟਰ ਸਾਹਿਬ ਨੂੰ ਬੇਨਤੀ ਕੀਤੀ ਕਿ ਡਾਕਟਰ ਸਾਹਿਬ, ਕਾਰਨ ਕੀ ਹੋਇਆ, ਕਿਉਂ ਉਹਦੀ ਮੌਤ ਹੋ ਗਈ? ਕਹਿੰਦੇ ਜੀ ਸਾਨੂੰ ਤਾਂ ਪਤਾ ਨਹੀਂ, ਹਾਰਟ ਅਟੈਕ ਨਾਲ ਹੋ ਗਈ ਹੋਣੀ ਹੈ। ਜਿਹੜਾ ਇਹਨਾਂ ਦਾ ਸਟਾਫ ਹੈ ਆ, ਮੇਰੇ ਵੀਰ ਨੂੰ ਕਹਿੰਦਾ ਕਿ ਹਾਂ ਵੀ ਅ, ਫਿਰ ਕੀ ਹੋ ਗਿਆ, ਪਤਾ ਨਹੀਂ लगता है, ਜੋ ਦੁਨੀਆ ਮੇਂ ਆਇਆ ਉਸਨੇ ਚਲੇ ਹੀ ਜਾਣਾ। ਯਾਰ, ਜਦੋਂ ਤੁਹਾਡੇ ਘਰਦਿਆਂ ਨਾਲ ਇਦਾਂ ਦੀ ਗੱਲ ਹੋਗੀ, ਤੁਸੀਂ ਇਹ ਜਵਾਬ ਦੋਗੇ? ਲੱਖ ਲਾਹਨਤ ਇਹੋ ਜਿਹੇ ਡਾਕਟਰਾਂ ਤੇ। ਮੈਂ ਪੰਜਾਬ ਦੇ ਹੈਲਥ ਮਿਨਿਸਟਰ ਨੂੰ ਬੇਨਤੀ ਕਰਦਾ, ਇਹਨਾਂ ਦੀ ਡਿਗਰੀਆਂ ਚੈੱਕ ਕੀਤੀਆਂ ਜਾਣ, ਇਹਨਾਂ ਨੇ ਵਾਕ- ਇਹਨਾਂ ਕੋਲ ਵਾਕਈ ਜੈਨੂਅਨ ਲਾਇਸੈਂਸ ਹੈ ਕਿ ਨਹੀਂ ਹੈ, ਜਾਂ ਇਦਾਂ ਹੀ ਡਾਕਟਰ ਬਣ ਗਏ ਆ। ਜ- ਇੱਕ ਡਾਕ- ਜਿਹੜਾ ਜ਼ਿੰਮੇਵਾਰ ਹਸਪੀਟਲ ਜਾਂ ਜ਼ਿੰਮੇਵਾਰ ਡਾਕਟਰ ਹੁੰਦਾ ਨਾ, ਜਦੋਂ ਉਹਦੇ ਕੋਲ ਇਲਾਜ ਵਾਸਤੇ ਮਸ਼ੀਨਰੀ ਨਹੀਂ ਹੁੰਦੀ, ਸਟਾਫ ਨਹੀਂ ਹੁੰਦਾ, ਡਾਕਟਰ ਨਹੀਂ ਹੁੰਦੇ, ਉਹ ਵੱਡੇ ਹਸਪੀਟਲ ਦੇ ਵਿੱਚ ਰੈਫਰ ਕਰ ਦਿੰਦਾ। ਲੁਧਿਆਣੇ ਦੇ ਵਿੱਚ ਸੀਐਮਸੀ, ਡੀਐਮਸੀ, ਫੋਰਟਿਸ, ਅਪੋਲੋ ਵਰਗੇ ਵੱਡੇ ਸ਼ਾਨਦਾਰ ਹਸਪੀਟਲ ਨੇ। ਜੇ ਤੁਹਾਡੇ ਕੋਲ ਇਲਾਜ ਦੀ ਕਮੀ ਸੀ, ਤੁਹਾਡੇ ਕੋਲ ਡਾਕਟਰਾਂ ਦੀ ਕਮੀ ਸੀ, ਤੁਹਾਡੇ ਕੋਲ ਮਸ਼ੀਨਰੀ ਦੀ ਕਮੀ ਸੀ, ਤੁਸੀਂ ਉੱਥੇ ਰੈਫਰ ਕਰ ਦਿੰਦੇ, ਤੁਸੀਂ ਕਿਉਂ ਨਹੀਂ ਕੀਤਾ? ਇਸ ਗੱਲ ਦਾ ਜਵਾਬ ਕੌਣ ਦੇਗਾ? ਇਸ ਕਰਕੇ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ, ਇਹਨਾਂ ਦੇ ਜਲਦ ਤੋਂ ਜਲਦ ਬਣਦੀ ਕਾਰਵਾਈ ਕੀਤੀ ਜਾਵੇ।
भाई अकेला था इधर, लड़की था एक, अकेला था। मैं भैया को फ़ोन किया, उसको बुलाया, दूसरे भाई को बुलाया। मम्मी कहता ऐसा ऐसा हो गया, क्या करूँ यार, जल्दी आ जाओ बोला। फिर आया, फिर इधर इधर बैठाया उन लोग को।
ਹਾਂ, ਪਰਚਾ ਦਰਜ ਕਰਨ,
फिर उसके बाद बोला डॉक्टर साहब आए साढ़े सात बजे। उसके बाद चेक किया अंदर, उसके बाद अंदर से चेक करके आने के बाद वो तो मर गया बोल रहा है। ऐसा थोड़ी होता है।
आप क्या आपकी क्या मांग है? आप आप क्या चाहते हो?
मेरे को तो चाहिए सर, पाँच लाख रुपया चाहिए कैसे भी करके। मेरे को चाहिए तो चाहिए।
कार्रवाई भी हो।
कार्रवाई चाहिए, कार्रवाई भी चाहिए, पाँच लाख रुपया चाहिए मेरे को।
ਹਾਂ, ਡਾਕਟਰ ਸਾਹਿਬ, ਬਾਹਰ ਧਰਨਾ ਲੱਗਾ ਹੈ, ਕੀ ਕਹਿਣਾ ਚਾਹੋਗੇ ਉਸ ਬਾਰੇ?
ਧਰਨਾ ਤਾਂ ਤੁਹਾਨੂੰ ਪਤਾ ਹੀ ਹੈ ਕਿੱਦਾਂ ਕਿਉਂ ਲੱਗਦੇ ਆ।
ਜੀ।
ਹੂੰ ਜਦੋਂ ਇਸ ਜਿਹੇ ਕੰਮ ਦੇ ਵਿੱਚ ਪੋਲੀਟੀਕਲ ਇੰਟਰਫੇਰੈਂਸ ਹੋ ਜਾਏ ਤਾਂ ਫਿਰ ਧਰਨੇ ਲੱਗਦੇ ਹੀ ਆ।
ਨਹੀਂ, ਉਹ ਉਹ ਮੁੰਡਾ ਕਹਿ ਰਿਹਾ ਕਿ ਮੇਰੀ ਮਾਤਾ ਦੀ ਇੱਥੇ ਡੈਥ ਹੋਈ ਹੈ।
ਤੁਹਾਨੂੰ ਲੱਗਦਾ ਹੀ ਹੈ। ਉਹਨਾਂ ਮਾਤਾ ਦੀ ਡੈਥ ਹੋਈ ਹੈ, ਅਸੀਂ ਕਿਹੜਾ ਡਿਨਾਈ ਕਰਦੇ ਪਏ ਹਾਂ? ਡੈਥ ਤਾਂ ਹੋਈ ਹੈ।
ਹਾਂਜੀ।
ਆਪਰੇਸ਼ਨ ਹੋਇਆ।
ਪਰ ਉਹ ਇਹ ਵੀ ਕਹਿ ਰਹੇ ਅਣਗਹਿਲੀ, ਡਾਕਟਰ ਦੀ ਅਣਗਹਿਲੀ ਕਰਕੇ ਹੋਈ ਹੈ।
ਨਹੀਂ, ਅਣਗਹਿਲੀ ਕੋਈ ਨਹੀਂ ਹੋਈ, ਕੁਦਰਤੀ ਗੱਲ ਹੈ। ਮਾਤਾ ਦੀ ਬਾਈ ਚਾਂਸ ਹਾਰਟ ਅਟੈਕ ਆ ਗਿਆ ਜਾਂ ਆਪਰੇਸ਼ਨ ਤੋਂ ਬਾਅਦ ਕਈ ਤਰ੍ਹਾਂ ਦੀਆਂ ਕੰਪਲਿਕੇਸ਼ਨ ਆ ਜਾਂਦੀਆਂ, ਸਾਇਲੈਂਟ ਐਮ ਆਈ ਹੋ ਸਕਦਾ, ਐਮਬੋਲਿਜ਼ਮ ਹੋ ਸਕਦਾ।
ਇਹ ਡਾਕਟਰ ਸਾਹਿਬ, ਆਪਰੇਸ਼ਨ ਹੈ ਕਿਸ ਚੀਜ਼ ਦਾ ਸੀਗਾ?
ਪਿੱਤੇ ਦਾ ਆਪਰੇਸ਼ਨ ਸੀਗਾ, ਪਿੱਤੇ ਦੀ ਪੱਥਰੀ ਦਾ ਆਪਰੇਸ਼ਨ ਹੋ ਚੁੱਕਾ ਸੀ।
ਪਿੱਤੇ ਦਾ ਆਪਰੇਸ਼ਨ ਸੀਗਾ। ਆਪਰੇਸ਼ਨ ਹੋ ਚੁੱਕਾ ਸੀ ਜਾਂ ਆਪਰੇਸ਼ਨ?
ਆਪਰੇਸ਼ਨ ਹੋ ਚੁੱਕਾ ਸੀ ਸ਼ਾਮ ਨੂੰ ਛੇ ਵਜੇ।
ਜੀ। ਕਿੰਨੇ ਵਜੇ ਆਪਰੇਸ਼ਨ ਹੋਇਆ ਸੀ ਸਰ?
ਛੇ ਵਜੇ ਆਪਰੇਸ਼ਨ ਸ਼ੁਰੂ ਕੀਤਾ ਸੀ, ਸਾਢੇ ਛੇ ਤੱਕ ਹੋ ਗਏ, ਸਾਢੇ ਸੱਤ ਵਜੇ ਤੱਕ।
ਉਹ ਕਹਿੰਦੇ ਸਵੇਰੇ ਸਾਢੇ ਚਾਰ ਵਜੇ ਅਸੀਂ ਡਾਕਟਰ ਤੇ ਨਰਸ ਨੂੰ ਬੁਲਾਇਆ ਸੀ, ਕੋਈ ਆਇਆ ਨਹੀਂ ਦੇਖਣ ਚੈੱਕ ਕਰਨ।
ਠੀਕ ਹੈ।
ਨਹੀਂ ਨਹੀਂ ਗਏ ਆ, ਐਸੀ ਕੋਈ ਗੱਲ ਨਹੀਂ। ਤੇਰਾ ਸਾਰੀ ਰਾਤ ਚੱਕਰ ਮਾਰੇ, ਸਾਢੇ ਦਸ ਤਾਂ ਮੈਂ ਵੀ ਸ਼ਾਮ ਨੂੰ ਦੇਖ ਕੇ ਗਿਆ ਇੱਥੇ
ਯਾਰ ਬਾਈਟ ਕਰ ਰਹੇ ਹਾਂ, ਬਾਅਦ ਚ ਕਰਦੇ ਹਾਂ।
ਉਹ ਸਵੇਰੇ ਮਾਰਨਿੰਗ ਅਰਲੀ ਸਵੇਰੇ ਸਾਢੇ ਚਾਰ ਵਜੇ ਕਹਿ ਰਹੇ।
ਤੇ। ਹਾਂ, ਤੋ ਜਦੋਂ ਪ੍ਰੋਬਲਮ ਹੋਈ ਹੈ ਤਾਂ ਸਟਾਫ ਵੀ ਗਿਆ, ਸਟਾਫ ਨੇ ਮੈਨੂੰ ਇਨਫੋਰਮ ਕਰਤਾ, ਮੈਂ ਵੀ ਆ ਗਿਆ। ਅਸੀਂ ਪੇਸ਼ੈਂਟ ਦਾ ਸਾਰਾ ਕੀਤਾ ਹੈਗਾ, ਆਕਸੀਜਨ ਦਿੱਤੀ ਹੈ, ਟ੍ਰੀਟਮੈਂਟ ਕੀਤਾ ਸਾਰਾ ਕੁਛ, ਲੇਕਿਨ ਨਹੀਂ ਬਚਾ ਸਕੇ ਪੇਸ਼ੈਂਟ ਨੂੰ।
ਤੁਹਾਡੇ ਕਹਿਣ ਦਾ ਮਤਲਬ ਕਿ ਹਾਰਟ ਅਟੈਕ ਨਾ ਹੋਈ ਉਹਨਾਂ ਦੀ?
ਚਾਂਸਸ ਹੁੰਦੇ ਆ ਜਾਂ ਮੈਂ ਪੰਜਾਹ ਸਾਲ ਦੀ ਉਮਰ ਸੀ ਨਾ, ਸਾਇਲੈਂਟ ਐਮ ਆਈ ਹੋ ਜਾਂਦਾ ਕਈ ਵਾਰੀ, ਕਈ ਵਾਰੀ ਐਮਬੋਲਿਜ਼ਮ ਹੋ ਜਾਂਦਾ ਆਪਰੇਸ਼ਨ ਤੋਂ ਬਾਅਦ, ਕੁਛ ਨਾ ਕੁਛ ਪ੍ਰੋਬਲਮ ਹੁੰਦੇ, ਚਾਂਸਸ ਤਾਂ ਹੁੰਦੇ ਆ ਚਾਲੀ ਸਾਲ ਤੋਂ ਉੱਪਰ ਮਰੀਜ਼ ਹੋਣ ਤੋਂ।
ਫਿਰ ਜੋ ਉਹ ਆਰੋਪ ਲਗਾ ਰਹੇ ਨੇ, ਉਹਨਾਂ ਦਾ ਝੂਠੇ ਨੇ?
ਆਰੋਪ ਕਾ ਤਾਂ ਕੋਈ ਆਰੋਪ ਹੀ ਨਹੀਂ ਹੈਗਾ।
ਜੋ ਆਰੋਪ ਲਗਾ ਰਹੇ ਨੇ ਅਣਗਹਿਲੀ ਨਾਲ ਮਰੇ।
ਉਹ ਤਾਂ ਦੇਖੋ, ਜਿੱਥੇ ਵੀ ਪੇਸ਼ੈਂਟ ਦੀ ਡੈਥ ਹੋ ਗਈ ਤਾਂ ਇੱਕੋ ਹੀ ਆਰੋਪ ਹੀ ਹੁੰਦਾ ਕਿ ਅਣਗਹਿਲੀ ਹੈ। ਜਿੱਥੇ ਵੀ ਕੋਈ ਡੈਥ ਹਸਪਤਾਲ ਦੇ ਵਿੱਚ ਹੋਏਗੀ, ਹਰੇਕ ਦਾ ਇੱਕੋ ਹੀ ਆਰੋਪ ਹੁੰਦਾ।
ਜੇ ਪੁੱਛੇ ਜੇ ਕੀ ਅਣਗਹਿਲੀ, ਕੋਈ ਜਸਟੀਫਾਈ ਨਹੀਂ ਕਰ ਪਾਏਗਾ।
ਹੋਵੇ ਜਾਂ ਨਾ ਹੋਵੇ।
ਤੇ ਉਹ ਹੁਣ ਤੁਸੀਂ ਉਸ ਜੋ ਉਹਨਾਂ ਨੇ ਧਰਨਾ ਲਾਇਆ, ਉਸ ਵਿਸ਼ੇ 'ਚ ਕੀ ਕਰਨਾ ਚਾਹੁੰਦੇ ਹੋ, ਕੀ ਕਰੋਗੇ ਹੁਣ?
ਅਸੀਂ ਕਹਿੰਦੇ ਜੋ ਬਣਦੀ ਕਾਰਵਾਈ ਅਮ, ਸਰਕਾਰ ਕਰੇ, ਪ੍ਰਸ਼ਾਸਨ ਕਰੇ, ਜੋ ਮਰਜ਼ੀ ਕਰਨ, ਸਾਨੂੰ ਕੋਈ ਆਬਜੈਕਸ਼ਨ ਨਹੀਂ ਹੈ।
ਠੀਕ ਹੈ ਜੀ, ਠੀਕ ਹੈ, ਉਹਨਾਂ ਨੂੰ ਕੋਈ objection।
ਅੰਦਰ ਕੀ ਮਾਮਲਾ ਕੀ ਹੈ?
ਡਾਕਟਰ ਸਾਹਿਬ ਨਾਲ ਗੱਲ ਕਰੀ, ਉਹ ਕਹਿੰਦੇ ਆਪਰੇਟ ਕੀਤਾ ਸੀ ਕਿਸੇ ਲੇਡੀ ਦਾ ਜੀ, ਹੁਣ ਆਪਰੇਟ ਹੋਇਆ, ਬਾਕੀ ਡੈਥ ਹੋਈ ਆ। ਉਹਦਾ ਪੋਸਟਮਾਰਟਮ ਹੋਊਗਾ, ਪੋਸਟਮਾਰਟਮ ਤੋਂ ਬਾਅਦ ਡਾਕਟਰਾਂ ਦਾ ਬੋਰਡ ਬਣੂਗਾ, ਉਹ ਡਾਕਟਰਾਂ ਦੇ ਬੋਰਡ ਦੇ ਬਾਅਦ ਕੋਈ ਰੈਗੂਲੇਸ਼ਨ ਪ੍ਰੂਵ ਹੁੰਦੀ ਹੈ, ਫਿਰ ਉਸ ਹਿਸਾਬ ਨਾਲ ਦੇਖਿਆ ਜਾਊਗਾ।
ਸਰ, ਡਾਕਟਰ ਵੀ ਕਹਿ ਰਹੇ ਨੇ ਕਿ ਜਾਂਚ ਹੋਣੀ ਚਾਹੀਦੀ ਹੈ, ਕਿ ਲੱਗਦਾ ਕਿ ਅਣਗਹਿਲੀ ਹੋਈ ਹੈ?
ਨਹੀਂ, ਅਸੀਂ ਨਹੀਂ ਇਹਦੇ ਬਾਰੇ ਕਹਿ ਸਕਦੇ, ਡਾਕਟਰਾਂ ਦਾ ਬੋਰਡ ਹੋਊਗਾ, ਪੋਸਟਮਾਰਟਮ ਹੋਊ, ਪੋਸਟਮਾਰਟਮ 'ਚ ਕਲੀਅਰ ਹੋ ਜਾਊਗਾ ਜੋ ਵੀ ਹੋਇਆ।
ਠੀਕ।
Okay, thank you.